ਜੀਰੀ ਨੂੰ ਸਿੱਟਾ ਦੇ ਦਿੱਤਾ, ਸਿੱਟਾ ਦੇ ਕੇ ਉੱਪਰ ਹਲ ਫੇਰ ਕੇ ਕੋਸੇ, ਉਸ ਤੋਂ ਬਾਅਦ ਪਾਣੀ ਦੇ ਦਿੱਤਾ। ਇਸ ਦੇ ਨਾਲ ਬਹੁਤ ਜ਼ਿਆਦਾ ਵਧੀਆ ਜਿਹੜਾ ਜੰਮ ਹੋਇਆ। ਸਾਨੂੰ ਵਿੱਘਾ ਦੋ ਵਿੱਘੇ ਦਾ ਟ੍ਰਾਇਲ ਅਸੀਂ ਜ਼ਰੂਰ ਕਰਕੇ ਦੇਖੀਏ, ਇਹਦੇ ਵਿੱਚ ਕੋਈ ਘਾਟਾ ਨਹੀਂ ਹੋਣਾ, ਇਹ ਤੁਹਾਨੂੰ ਅਸੀਂ ਗਰੰਟੀ ਦਿੰਦੇ ਹਾਂ।
ਪਿਛਲੀ ਵਾਰ ਵੀ ਇਹਨਾਂ ਦਾ ਜਿਹੜਾ ਟਰਾਇਲ ਲਾਇਆ ਸੀਗਾ ਸਿੱਧੀ ਬਿਜਾਈ ਦਾ ਮਾਨਵ ਵਿਕਾਸ ਸੰਸਥਾ ਦੁਆਰਾ, ਤੇ ਉਹਦੇ ਵਿੱਚ ਇਹਨਾਂ ਦਾ ਵਧੀਆ ਝਾੜ ਰਿਹਾ ਸੀਗਾ। ਤਾਂ ਇਸ ਵਾਰ ਫਿਰ ਅਸੀਂ ਇਹਨਾਂ ਦਾ ਸਿੱਧੀ ਬਿਜਾਈ ਦਾ ਝਾੜ ਲਾ ਰਹੇ ਹਾਂ ਪੀ ਆਰ ਇੱਕ ਸੌ ਛੱਬੀ ਬੀਜ ਦਾ, ਔਰ ਇਸ ਵਾਰ ਇਹ ਪੰਜ ਏਕੜ ਦੇ ਵਿੱਚ ਲਾ ਰਹੇ ਨੇ। ਪਿਛਲੀ ਵਾਰ ਇਹਨਾਂ ਨੂੰ ਕੀ ਪ੍ਰੋਫਿਟ ਹੋਇਆ ਉਹ ਤੁਹਾਨੂੰ।
ਦੋ ਵਿੱਘੇ ਦਾ ਟ੍ਰਾਇਲ ਕੀਤਾ ਸੀ ਪੀ ਆਰ ਇੱਕ ਸੌ ਛੱਬੀ ਦਾ, ਜਿਹਦਾ ਝਾੜ ਕਾਫੀ ਜ਼ਿਆਦਾ ਸਮਝ ਲਓ ਅੱਠ ਕੁਇੰਟਲ ਤੋਂ ਉੱਪਰ ਦਾ ਸਾਨੂੰ ਮਿਲਿਆ। ਪਾਣੀ ਬਚਾਉਣ ਦੀ ਸਿੱਧੀ ਬਿਜਾਈ ਦੀ ਇਹ ਅੱਜ ਸਾਡੀ ਜਿਹੜੀ ਮਜਬੂਰੀ ਬਣ ਗਈ ਹੈ ਪਾਣੀ ਬਚਾਉਣ ਦੀ, ਪੰਜਾਬ ਨੂੰ ਬਚਾਉਣ ਦੀ। ਸਿੱਧੀ ਬਿਜਾਈ ਕੋਈ ਇੰਨਾ ਔਖਾ ਕੰਮ ਨਹੀਂ ਲੱਗਿਆ। ਪਿਛਲੀ ਵਾਰ ਅਸੀਂ ਜੋ ਟ੍ਰਾਇਲ ਕੀਤਾ ਉਹ ਕਾਫੀ ਕਾਮਯਾਬ ਰਿਹਾ। ਅਸੀਂ ਕੋਈ ਮਸ਼ੀਨ ਨਾਲ ਬਿਜਾਈ ਨਹੀਂ ਕੀਤੀ, ਅਸੀਂ ਵਾਹਣ ਤਿਆਰ ਕਰਕੇ ਜੀਰੀ ਨੂੰ ਸਿੱਟਾ ਦੇ ਦਿੱਤਾ, ਸਿੱਟਾ ਦੇ ਕੇ ਉੱਪਰ ਹਲ ਫੇਰ ਕੇ ਕੋਸੇ, ਉਸ ਤੋਂ ਬਾਅਦ ਪਾਣੀ ਦੇ ਦਿੱਤਾ। ਇਸ ਦੇ ਨਾਲ ਬਹੁਤ ਜ਼ਿਆਦਾ ਵਧੀਆ ਜਿਹੜਾ ਜੰਮ ਹੋਇਆ ਔਰ ਜਿਹੜੀ ਜੀਰੀ ਦੀ ਉਹ ਪੈਦਾਵਾਰ ਬਾਕੀ ਖੇਤਾਂ ਨਾਲੋਂ ਜ਼ਿਆਦਾ ਹੋਈ। ਗੁਰਪ੍ਰੀਤ ਜੀ ਬੈਠੇ ਨੇ, ਇਹਨਾਂ ਨੇ ਗੱਲ ਜਿਹੜੀ ਬਹੁਤ ਵਧੀਆ ਕੀਤੀ, ਮੈਨੂੰ ਲੱਗੀ ਵਧੀਆ, ਕਿਉਂਕਿ ਮੈਂ ਇੱਕ ਡਾਕਟਰ ਦਲੇਰ ਸਿੰਘ ਜੀ ਦੀ ਵੀ ਵੀਡੀਓ ਦੇਖ ਰਿਹਾ ਸੀ। ਜਿਹੜੀ ਸਾਡੀ ਪੰਜਾਬ ਨੂੰ ਮਾਰ ਪੈ ਰਹੀ ਆ, ਉਹ ਪੂਸਾ ਇੰਨੀ ਖਤਰਨਾਕ ਨਹੀਂ ਜਿੰਨਾ ਖਤਰਨਾਕ ਸਾਡੇ ਪੰਜਾਬ ਲਈ ਕੱਦੂ ਹੈ। ਜਿਹੜਾ ਕੱਦੂ ਹੈ ਬਹੁਤ ਖਤਰਨਾਕ ਚੀਜ਼ ਹੈ ਖੇਤਾਂ ਦੇ ਲਈ। ਜਿਹੜੀ ਸਿੱਧੀ ਬਿਜਾਈ ਆ, ਇਸ ਵਾਰ ਅਸੀਂ ਸਾਰੀ ਦੀ ਸਾਰੀ ਜਿਹੜੀ ਦਸ ਏਕੜ ਦੇ ਵਿੱਚ ਸਿੱਧੀ ਬਿਜਾਈ ਕਰ ਰਹੇ ਹਾਂ। ਪਿਛਲੀ ਵਾਰ ਅਸੀਂ ਦੋ ਵਿੱਘੇ ਦਾ ਜਿਹੜਾ ਟ੍ਰਾਇਲ ਸਿੱਧੀ ਬਿਜਾਈ ਦਾ ਕੀਤਾ, ਬਾਕੀ ਜਿਹੜੀ ਸਾਰੀ ਫਸਲ ਹੈ ਉਹ ਸੁੱਕੇ ਕੱਦੂ ਦੇ ਵਿੱਚ ਕੀਤੀ ਸਾਰੀ ਬਿਜਾਈ। ਹਲਾਂ ਨਾਲ ਤਿਆਰ ਕਰਕੇ ਦੋ ਤਿੰਨ ਵਾਰ ਦੱਬ ਕੇ ਸੁਹਾਗਾ ਮਾਰ ਦਿਓ, ਪੌਦ ਪੱਟੋ, ਉਸ ਨੂੰ ਲਗਾ ਦਿਓ, ਕੱਦੂ ਕਰਨ ਦੀ ਕੋਈ ਜ਼ਰੂਰਤ ਨਹੀਂ। ਔਰ ਜੋ ਉਹਦਾ ਰਿਜ਼ਲਟ ਮਿਲਿਆ ਉਹ ਕੱਦੂ ਨਾਲੋਂ ਬਹੁਤ ਜ਼ਿਆਦਾ ਵਧੀਆ ਸੀ। ਔਰ ਜਿਹੜਾ ਸਭ ਤੋਂ ਵੱਡਾ ਫਾਇਦਾ ਹੋਇਆ, ਉਹ ਫਾਇਦਾ ਇਹ ਹੋਇਆ ਕਿ ਉਹ ਜਿਹੜਾ ਪਾਣੀ ਸੀ ਉਹ ਸਾਡਾ ਰੀਚਾਰਜ ਹੋਇਆ ਔਰ ਫਸਲ ਇੰਨੀ ਵਧੀਆ ਰਹੀ, ਯਾਨੀ ਪਹਿਲਾਂ ਕੱਦੂ ਦੇ ਨਾਲੋਂ ਉਸ ਦਾ ਵੀ ਝਾੜ ਜ਼ਿਆਦਾ ਰਿਹਾ। ਕਿਸਾਨ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਔਰ ਮਾਨਵ ਵਿਕਾਸ ਸੰਸਥਾ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਇਹਨਾਂ ਦਾ ਕੋਈ ਇਹ ਨਿੱਜੀ ਸਵਾਰਥ ਨਹੀਂ ਸਿੱਧੀ ਬਿਜਾਈ ਕਰਾਉਣਾ।
ਇਹਨਾਂ ਦਾ ਜਿਹੜਾ ਮੋਟਿਵ ਆ, ਉਹ ਪਾਣੀ ਬਚਾਉਣਾ, ਮਿੱਟੀ ਬਚਾਉਣ ਦਾ ਹੈ। ਸਾਨੂੰ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ। ਔਰ ਸਾਨੂੰ ਅੱਜ ਅਸੀਂ ਇੱਥੇ ਆਏ ਹਾਂ, ਸਾਨੂੰ ਵਿੱਘਾ ਦੋ ਵਿੱਘੇ ਦਾ ਟ੍ਰਾਇਲ ਅਸੀਂ ਜ਼ਰੂਰ ਕਰਕੇ ਦੇਖੀਏ। ਇਹਦੇ ਵਿੱਚ ਕੋਈ ਘਾਟਾ ਨਹੀਂ ਹੋਣਾ, ਇਹ ਤੁਹਾਨੂੰ ਅਸੀਂ ਗਰੰਟੀ ਦਿੰਦੇ ਹਾਂ। ਕਿਉਂਕਿ ਪੂਰੀ ਇਹ ਨਹੀਂ ਕਿ ਆਪਾਂ ਇੱਥੋਂ ਸੁਣ ਕੇ ਆਪਾਂ ਪੂਰੀ ਦੀ ਪੂਰੀ ਫਸਲ ਹੀ ਬੀਜੀਏ, ਜਿਹਦਾ ਕਿ ਸਾਨੂੰ ਕੋਈ ਤਜਰਬਾ ਨਹੀਂ। ਥੋੜੇ ਥੋੜੇ ਟ੍ਰਾਇਲ ਜ਼ਰੂਰ ਆਪਣੇ ਕਰਕੇ ਦੇਖੋ ਆਪਣੇ ਖੇਤਾਂ ਦੇ ਹਿਸਾਬ ਨਾਲ, ਕਿਉਂਕਿ ਹਰੇਕ ਦੇ ਖੇਤ ਦਾ ਜਿਹੜਾ ਆਪਣਾ ਆਪਣਾ ਹਿਸਾਬ ਕਿਤਾਬ, ਉਹ ਸਾਨੂੰ ਇੱਕ ਦੂਸਰੇ ਦੇ ਨਾਲ ਮੇਲ ਨਹੀਂ ਖਾਂਦਾ। ਸੋ ਆਪਣੇ ਖੇਤ ਦੇ ਵਿੱਚ ਇੱਕ ਦੋ ਵਿੱਘੇ ਦੇ ਵਿੱਚ ਸਾਨੂੰ ਜ਼ਰੂਰ ਟਰਾਇਲ ਕਰਕੇ ਦੇਖਣਾ ਚਾਹੀਦਾ ਔਰ ਮਾਨਵ ਵਿਕਾਸ ਸੰਸਥਾ ਤੁਹਾਨੂੰ ਪੂਰਾ ਸਹਿਯੋਗ ਕਰੇਗੀ। ਸਾਡੇ ਨਾਲ ਜੋ ਟੱਚ 'ਚ ਰਹਿੰਦੇ ਨੇ ਪ੍ਰਵੀਨ ਜੀ ਨਾਰੀਕੇ ਤੋਂ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਦਾ ਔਰ ਸਾਨੂੰ ਹਰ ਸਮੇਂ ਜਦੋਂ ਵੀ ਜ਼ਰੂਰਤ ਹੁੰਦੀ ਹੈ, ਇਹ ਸਾਨੂੰ ਸਾਡੇ ਕੋਲੇ ਆਉਂਦੇ ਨੇ। ਜਿੱਦਾਂ ਸਾਡੀ ਮਿੱਟੀ ਟੈਸਟ ਕਰਾਉਣੀ, ਹੋਰ ਵੀ ਜੋ ਸਾਨੂੰ ਜ਼ਰੂਰਤ ਹੁੰਦੀ ਹੈ, ਉਹਦੇ ਵਿੱਚ ਪੂਰਾ ਸਹਿਯੋਗ ਕਰਦੇ ਨੇ। ਸੋ ਇਹਨਾਂ ਨਾਲ ਜੁੜੋ, ਜੁੜ ਕੇ ਵਿੱਘੇ ਦੋ ਵਿੱਘੇ ਦਾ ਟ੍ਰਾਇਲ ਜ਼ਰੂਰ ਕਰੋ, ਪਾਣੀ ਬਚਾਓ, ਮਿੱਟੀ ਬਚਾਓ। ਅੱਛਾ, ਉਸ ਤੋਂ ਪਹਿਲਾਂ ਅਸੀਂ ਜਿੱਦਾਂ ਪਰਾਲੀ ਦੀ ਸਾਂਭ ਸੰਭਾਲ ਦੀ ਗੱਲ ਸੀ, ਅਸੀਂ ਪਰਾਲੀ ਪਿਛਲੇ ਤੋਂ ਪਿਛਲੇ ਸਾਲ ਉਹਨੂੰ ਵਿੱਚ ਹੀ ਮਤਲਬ ਬਾਲਿਆ, ਉਹਦਾ ਸਾਨੂੰ ਇੰਨਾ ਵਧੀਆ ਰਿਜ਼ਲਟ ਮਿਲਿਆ, ਜਿਹਦੇ ਨਾਲ ਜ਼ਮੀਨ ਦੇ ਵਿੱਚ ਇੰਨਾ ਕੁ ਗੰਡੋਆ ਤਿਆਰ ਹੋਇਆ, ਜਿਹਦੇ ਨਾਲ ਮਿੱਟੀ ਸਾਡੀ ਇੰਨੀ ਵਧੀਆ ਰਹੀ, ਜ਼ਮੀਨ ਪੋਲੀ ਹੋਈ। ਇਹ ਵੀ ਜ਼ਰੂਰ ਕਰਕੇ ਦੇਖੋ, ਜੋ ਪੂਰੇ ਖੇਤ 'ਚ ਨਹੀਂ ਕਰਨਾ, ਵਿੱਘੇ ਦੋ ਵਿੱਘੇ ਦੀ ਪਰਾਲੀ ਵੀ ਵਿੱਚ ਵਾਹ ਕੇ ਦੇਖੋ, ਉਹਦਾ ਤੁਹਾਨੂੰ ਦੂਸਰੇ ਖੇਤ ਨਾਲੋਂ ਰਿਜ਼ਲਟ ਵੱਖਰਾ ਮਿਲੇਗਾ, ਫਸਲ ਦੇ ਵਿੱਚ ਵੀ ਔਰ ਤੁਹਾਡੀ ਜ਼ਮੀਨ ਵੀ ਅਲੱਗ ਹੋਵੇਗੀ, ਉਹ ਜ਼ਮੀਨ ਪੋਲੀ ਹੋਵੇਗੀ ਦੂਸਰੀ ਜ਼ਮੀਨ ਨਾਲੋਂ। ਔਰ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਹੈ ਵੀ ਕੱਦੂ ਕਰਨਾ ਘਟਾਓ, ਜੇ ਆਪਾਂ ਜ਼ਮੀਨਾਂ ਬਚਾਉਣੀਆਂ ਨੇ, ਪਾਣੀ ਬਚਾਉਣਾ। ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਸਰਦਾਰ ਗੁਰਮੀਤ ਸਿੰਘ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ।
ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਸਰਵਰਪੁਰ, ਜ਼ਿਲ੍ਹਾ ਮਲੇਰਕੋਟਲਾ। ਆਪਣੇ ਫਾਰਮਰ ਨੇ ਸਰਦਾਰ ਗੁਰਮੀਤ ਸਿੰਘ ਜੀ। ਤਾਂ ਅਸੀਂ ਪਿਛਲੀ ਵਾਰ ਵੀ ਇਹਨਾਂ ਦਾ ਜਿਹੜਾ ਟ੍ਰਾਇਲ ਲਾਇਆ ਸੀਗਾ ਸਿੱਧੀ ਬਿਜਾਈ ਦਾ ਮਾਨਵ ਵਿਕਾਸ ਸੰਸਥਾ ਦੁਆਰਾ, ਤੇ ਉਹਦੇ ਵਿੱਚ ਇਹਨਾਂ ਦਾ ਵਧੀਆ ਝਾੜ ਰਿਹਾ ਸੀਗਾ। ਤਾਂ ਇਸ ਵਾਰ ਫਿਰ ਅਸੀਂ ਇਹਨਾਂ ਦਾ ਸਿੱਧੀ ਬਿਜਾਈ ਦਾ ਝਾੜ ਲਾ ਰਹੇ ਹਾਂ ਪੀ ਐਲ ਇੱਕ ਸੌ ਛੱਬੀ ਬੀ ਦਾ, ਔਰ ਇਸ ਵਾਰ ਇਹ ਪੰਜ ਏਕੜ ਵਿੱਚ ਲਾ ਰਹੇ ਨੇ। ਪਿਛਲੀ ਵਾਰ ਇਹਨਾਂ ਨੂੰ ਕੀ ਪ੍ਰੋਫਿਟ ਹੋਇਆ ਤਾਂ ਤੁਹਾਨੂੰ ਦੱਸਣਗੇ, ਕਿੰਨਾ ਕਿੰਨਾ ਖਰਚਾ ਘਟਿਆ ਜਾਂ ਵਧਿਆ, ਤਾਂ ਹਰ ਕੋਈ ਤੁਹਾਨੂੰ ਦੱਸਣਗੇ ਸਰਦਾਰ ਗੁਰਮੀਤ ਸਿੰਘ ਜੀ।
ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਮੈਂ ਗੁਰਮੀਤ ਸਿੰਘ, ਪਿੰਡ ਸਰਬੋਪੁਰ ਤੋਂ ਜੀ। ਪਿਛਲੀ ਵਾਰ ਮਾਨਵ ਵਿਕਾਸ ਸੰਸਥਾ ਦੇ ਕਹਿਣ ਤੇ ਅਸੀਂ ਦੋ ਵਿੱਘੇ ਦਾ ਟ੍ਰਾਇਲ ਕੀਤਾ ਸੀ ਪੀ ਆਰ ਇੱਕ ਸੌ ਛੱਬੀ ਦਾ, ਜਿਹਦਾ ਝਾੜ ਕਾਫੀ ਜ਼ਿਆਦਾ, ਸਮਝ ਲਓ ਅੱਠ ਕੁਇੰਟਲ ਤੋਂ ਉੱਪਰ ਦਾ ਸਾਨੂੰ ਮਿਲਿਆ। ਹੁਣ ਵੀ ਇਹਨਾਂ ਨੇ ਪ੍ਰੇਰਨਾ ਦਿੱਤੀ ਔਰ ਡਾਕਟਰ ਸਾਹਿਬਾਨ ਦਾ ਇਹਨਾਂ ਨੇ ਦੱਸਿਆ ਕਿ ਤੁਹਾਨੂੰ ਮਿਲਣਗੇ ਤੇ ਮੀਟਿੰਗਾਂ ਰੱਖ ਰਹੇ ਨੇ। ਇਹਨਾਂ ਦੇ ਕਹਿਣ ਤੇ ਅਸੀਂ ਪੰਜ ਏਕੜ ਦਾ ਜਿਹੜਾ ਬਿਜਾਈ ਪੀ ਆਰ ਇੱਕ ਸੌ ਛੱਬੀ ਦੀ ਕਰ ਰਹੇ ਹਾਂ ਔਰ ਇਹਦੇ ਵਿੱਚ ਸਿੱਟੇ ਰਾਹੀਂ ਜੀ, ਸਿੱਟਾ ਦੇ ਕੇ ਮਤਲਬ ਬਾਅਦ ਦੇ ਵਿੱਚ ਉਹ ਹਲ ਫੇਰ ਦਿੰਦੇ ਆ, ਉਸ ਤੋਂ ਬਾਅਦ ਪਾਣੀ ਦੇ ਦੇਣਾ, ਉਸ ਤੋਂ ਬਾਅਦ ਫਿਰ
ਪੀ ਆਰ ਇੱਕ ਸੌ ਛੱਬੀ ਛਿੱਟੇ ਛਿੱਟੇ ਰਾਹੀਂ ਕਰ ਰਹੇ ਜੀ ਆਪਾਂ ਕੰਮ। ਆ ਹੁਣ ਦੇਖ ਲਓ ਵੀਰ ਦੇ ਰਹੇ ਨੇ ਛਿੱਟਾ ਜੀ। ਠੀਕ ਹੈ ਜੀ।
ਹਲਕੇ ਜਿਹੇ ਹਾਲ ਮਾੜੇ ਮਾੜੇ ਜਿਹੇ ਨਾ ਮਾਤਰਾ ਜੀ।
ਬਿਲਕੁਲ ਹੋਸੇ ਹੋਸੇ ਹਲ ਫੇਰ ਕੇ, ਕਿਉਂਕਿ ਪਿਛਲੀ ਵਾਰ ਵੀ ਇਦਾਂ ਹੀ ਕਰਿਆ ਸੀ ਅਸੀਂ, ਜਿਹਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਔਰ ਜੰਮ ਵੀ ਬਹੁਤ ਹੁੰਦਾ। ਇਹ 'ਚ ਕੋਈ ਵਾਧੂ ਡਾਲ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਔਰ ਜਿਹੜੀ ਲੇਬਰ ਦਾ ਖਰਚਾ ਜਿਹੜਾ ਕਿ ਪੰਜ ਹਜ਼ਾਰ ਕਿੱਲੇ ਦਾ ਪੈਂਦਾ, ਉਹ ਸਾਨੂੰ ਸਿੱਧੇ ਦਾ ਸਿੱਧਾ ਬਚ ਜਾਂਦਾ ਪਹਿਲੀ ਵਾਰ ਹੀ ਲਾਉਣ ਤੇ।
ਠੀਕ। ਪਾਣੀ ਦੀ ਬਚਤ ਹੁੰਦੀ ਹੈ।
ਪਾਣੀ ਦੀ ਬਚਤ ਦਾ ਬਹੁਤ ਜ਼ਿਆਦਾ।
ਹਾਂਜੀ,
ਜਿੱਦਾਂ ਹਰੇ ਚਾਰੇ ਨੂੰ ਅਸੀਂ ਪਾਣੀ ਦਿੰਦੇ ਹਾਂ ਪੰਜ ਦਿਨ ਬਾਅਦ, ਛੇ ਦਿਨ ਬਾਅਦ, ਉੱਦਾਂ ਪਾਣੀ ਦਿਓ। ਜੇ ਦੋ ਇੱਕ ਦੋ ਦਿਨ ਲੇਟ ਵੀ ਹੋ ਜੂ ਤਾਂ ਵੀ ਕੋਈ ਇਹਨੂੰ ਦਿੱਕਤ ਨਹੀਂ।
ਠੀਕ ਹੈ। ਕੀ ਕਹਿਣਾ ਚਾਹੋ ਕਿਸਾਨ ਭਰਾਵਾਂ ਨੂੰ ਜੀ?
ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਥੋੜ੍ਹੇ ਥੋੜ੍ਹੇ ਟ੍ਰਾਇਲ ਜਿੱਦਾਂ ਕਰਕੇ ਪਹਿਲਾਂ ਦੇਖੋ, ਇੱਕਦਮ ਨਾ, ਕਿਉਂਕਿ ਤੁਹਾਨੂੰ ਐਕਸਪੀਰੀਅੰਸ ਤਾਂ ਹੀ ਹੋਊਗਾ ਜੇ ਤੁਸੀਂ ਕਰਕੇ ਦੇਖੋਗੇ।
ਇੱਕ ਕੱਖਾਂ ਬਾਰੇ ਕਹਿੰਦੇ ਕਿਸਾਨ, ਉਹਨਾਂ ਬਾਰੇ ਦੱਸੋ ਜੀ ਕੁਛ ਕਿ ਕਿੱਦਾਂ।
ਕੱਖਾਂ ਬਾਰੇ ਇਦਾਂ ਜੀ, ਜਿੱਦਾਂ ਆਪਾਂ ਮਤਲਬ ਪਹਿਲਾਂ ਪਾਣੀ ਦੇਣਾ, ਫੇਰ ਤਾਂ ਅਸੀਂ ਪਹਿਲਾਂ ਪਾਣੀ ਦੇ ਕੇ ਸਾਥੀ ਦਾ ਸਿੱਟਾ ਦਿੱਤਾ ਸੀ।
ਹਾਂਜੀ, ਠੀਕ ਹੈ ਜੀ।
ਜੇ ਆਪਾਂ ਇਦਾਂ ਹੀ ਕਰਨਾ ਵੀ ਸੁੱਕੀ ਜ਼ਮੀਨ 'ਚ ਸਿੱਟਾ ਦੇ ਕੇ ਉੱਪਰੋਂ ਹਲ ਫੇਰ ਕੇ, ਉਸ ਤੋਂ ਬਾਅਦ ਆਪਾਂ ਕੀ ਕਰ ਸਕਦੇ ਹਾਂ, ਸਟੌਂਪ ਤੇ ਸਾਥੀ ਦੀ ਸਪਰੇਅ ਕਰ ਸਕਦੇ ਹਾਂ, ਉਹਦੇ ਨਾਲ ਵੀ ਰਿਜ਼ਲਟ ਮਿਲਦਾ।
ਠੀਕ ਹੈ ਜੀ।
ਕੋਈ ਇਦਾਂ ਦੇ ਕੱਖਾਂ ਦੀ ਕੋਈ ਦਿੱਕਤ ਆਈ ਨਹੀਂ ਸਾਨੂੰ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ ਵੀਰ ਜੀ, ਧੰਨਵਾਦ ਜੀ। ਆਹ ਦੇਖ ਲਓ ਸਾਰੇ ਕਿਸਾਨ ਭਰਾ, ਵੀਰ ਹੁਣ ਛਿੱਟਾ ਵੀ ਦੇ ਰਹੇ ਨੇ ਪੀ ਆਰ ਇੱਕ ਸੌ ਛੱਬੀ ਦਾ, ਔਰ ਇਹਦੇ ਨਾਲ ਇਹਨਾਂ ਨੇ ਕੁਛ ਲਾਈ ਵੀ ਹੈ ਪਹਿਲਾਂ। ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰ ਜੀ।
ਆਪਣਾ ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਇੱਕ ਬਹੱਤਰ ਇਕਤਾਲੀ ਤਿੰਨ ਪੈਂਤੀ।
ਠੀਕ ਹੈ ਜੀ। ਕੋਈ ਕਿਸਾਨ ਭਰਾ ਗੱਲਬਾਤ ਕਰਨਾ ਚਾਹੁੰਦਾ ਤਾਂ ਵੀਰ ਜੀ ਨੇ ਆਪਣਾ ਨੰਬਰ ਵੀ ਬੋਲਤਾ, ਤਾਂ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਸਾਰੇ ਕਿਸਾਨ ਭਰਾਵਾਂ ਦਾ।